ਵੀ ਕਹਿਣਾ ਚਾਹਾਂਗਾ ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਹਿਬਾਨ ਤੇ ਸੀਨੀਅਰ ਲੀਡਰਸ਼ਿਪ ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ ਸ਼ਾਮਿਲ ਹੋਏ ਆ ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਕਾਂਗਰਸ ਦੇ ਵਿੱਚ ਬਹੁਤ ਬਖ ਬਖ ਅਹੁਦਿਆਂ ਤੇ ਕੰਮ ਕੀਤਾ ਅੱਜ ਉਹਨਾਂ ਦੇ ਹੀ ਰਹਿਨਮਾਈ ਹੇਠ ਸਾਡੀ ਜਿੰਨੇ ਵੀ ਯੰਗ ਲੀਡਰਸ਼ਿਪ ਹੈ ਸਾਡੇ ਪਦਮਸੂਧਿਰ ਲੱਗਾ ਜੀ ਸਾਡੇ ਕੌਂਸਲਰ ਸਹਿਬਾਨ ਔਰ ਸਾਡੇ ਮਨੀਸ਼ ਪ੍ਰਭਾਕਰ ਜੀ ਸਾਡੇ ਕੌਂਸਲਰ ਸਹਿਬਾਨ ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਹਿਬਾਨ ਰਾਜਨ ਸ਼ਰਮਾ ਜੀ ਅਰਜਨ ਜੀ ਕਰਨ ਜੀ ਔਰ ਸਾਡੇ ਤਮਾਮ ਸਾਥੀ ਤੇਲਾਸ਼ ਸ਼ਰਮਾ ਜੀ ਸੋ ਤਮਾਮ ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉਹਨਾਂ ਨੂੰ ਜਿਵੇਂ ਆਖਦਾ ਤੇ ਉਹਨਾਂ ਨੂੰ ਕਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਵਰਕਰਾਰ ਰੱਖਿਆ ਜਾਏਗਾ ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ ਔਰ ਮੈਂ ਆਪਣੇ ਵੱਡੇ ਵੀ ਸਰਦਾਰ ਜੁਗਿੰਦਰ ਸਿੰਘ ਮਾਨ ਜੀ ਐਕਸ ਕੈਬਨਿਟ ਮਿਸਟਰ ਪੰਜਾਬ ਔਰ ਰਾਜੂ ਜੀ ਔਰ ਦਲਜੀਤ ਰਾਜੂ ਜੀ ਔਰ ਹਰਜੀ ਮਾਨ ਜੀ ਉਹ ਵੀ ਸਾਡੇ ਜਸਪਾਲ ਜੀ ਸਰਦਾਰ ਜਸਪਾਲ ਸਿੰਘ ਜੀ ਉਹ ਵੀ ਸਾਡੇ ਚੇਤੇ ਤੌਰ ਤੇ ਮੌਜੂਦ ਨੇ ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ ਜਿਹੜੀ ਉਹ ਸਾਡੇ ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਵੱਲ ਮਿਲਿਆ ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਗੱਲ ਇਹ ਹੈ ਜੀ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਤੀਪੁਰਖੀ ਲੇਕਿਨ ਕਾਂਗਰਸ ਦੀ ਕੋਸ਼ਿਸ਼ ਗਲਤ ਵਿੱਚ ਬੰਦੇ ਹੁਣ ਕਰਕੇ ਜਿਹੜੀ ਸਾਡੀ ਕੀ ਉਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀ ਜੀ ਜੋ ਨਿਧੀਆਂਾਂ ਬਹੁਤ ਵਧੀਆ ਲੱਗੀਆਂ ਤੇ ਆਨ ਵਾਲਾ ਜਿਹੜਾ ਸਮਾਮਾ ਉਹ ਵੀ ਆਮ ਆਦਮੀ ਪਾਰਟੀ ਲਈ ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਤੇ ਅਸੀਂ ਤਦ ਹੀ ਇਹ ਐਡਾਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ ਸਾਥ ਇਹ ਤਾਂ ਜਾਂ ਜੋ ਜੁੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈਦੀ ਆ ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਉਹ ਡਿਵੈਲਪਮੈਂਟ ਕਰ ਸਕੀਏ ਕਾਂਗਰਸ ਪਹਿਲਾਂ ਤਾਂ ਮੈਂ ਦੇਵਾ ਸਾਹਦਾ ਜੀ ਰਮਨ ਸਿੰਘ ਬਾਲੀ ਦਾ ਸਾਹਿਬ ਜੀ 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 ਦਾ ਬਹੁਤ ਧੰਨਵਾਦ ਕਰਦਾ ਹੈ ਉਹਨਾਂ ਨੇ ਸਾਨੂੰ ਆਪਣੀ 파ਟੀ ਸ਼ਾਮਲ ਕਰਾਇਆ ਤੇ ਸਾਨੂੰ 파ਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੱਥੇ ਤੁਹਾਨੂੰ ਪਤਾ ਸੀ ਕੋਈ ਲੋਕਾਂ ਨੂੰ 파ਟੀ ਦੀ ਸੇਵਾ ਕੀਤੀ ਹੈ ਕਈ ਇੰਮੀਆਂ ਦਵਾਈਆਂ ਕਈ ਬੱਚੇ ਦਵਾਈ ਬਾਅਦ ਕੋਸ਼ੁਕਾਰ ਨਾ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ join ਕਰ ਲਿਆ ਪਿਛਲੇ 5 ਸਾਲ ਸਰਕਾਰ ਚੋਂ ਇਲੈਕਸ਼ਨ ਨਹੀਂ ਹੋਏ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ ਹੁਣ ਅਸੀਂ ਕੌਂਸਲਰ ਜਿੱਤ ਕੇ ਆਏ ਆ ਦੋ ਖੇਤਾਂ ਦੇ ਵਿੱਚ ਵਾਰ ਖੇਤਾਂ ਦੇ ਵਿੱਚ ਇਹ ਸਾਰਾ ਕੁਝ ਨਜ਼ਰ ਦੇਖਦੇ ਹੋਏ ਆਪਾਂ ਆਪਣੇ ਕੰਮ ਕਰਵਾਲੇ ਆ ਤੇ ਆਪਾਂ ਆ ਆਮ ਆਦਮੀ ਪਾਰਟੀ ਸਾਹਿਬ ਤੋਂ ਆ ਬੋਰਡਰ ਨਾਲ ਸ਼ਿਰਵਤ ਲੈ ਕੇ ਅਸੀਂ ਸ਼ਹਿਰ ਦਾ ਵਿਕਾਸ ਪੂਰੇ ਜੋਸ਼ਰੇ ਨਾਲ ਕਰਾਂਗੇ ਅਸੀਂ ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਆ ਅਸੀਂ ਇਹ ਚਾਹੁੰਦੇ ਆਂ ਵੀ ਪੰਜਾਬ ਫਗਵਾੜੀ ਡਿਵੈਲਪਮੈਂਟ ਜਿਹੜੀ ਜ ਬਹੁਤ ਵਧੀਆ ਹੋਵੇ ਸਾਨੂੰ ਪੂਰੀ ਆਸ ਇਹਨਾਂ ਦੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ ਭਗਵਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ ਸਾਡੇ ਡਾਕਟਰ ਰਾਜਕੁਮਾਰ ਚੁੱਪੇਵਾਲ ਜੀ ਇਹਨਾਂ ਤੇ ਸਾਨੂੰ ਬੜਾ ਮਾਣ ਆ ਤੇ ਜਿਹੜਾ ਕੀ ਫਗਵਾੜੀ ਦਾ ਬੇ ਵਧੀਆ ਮਹਿਰ ਬਣਾਉਗੇ ਜਿਹੜਾ ਇਹਨਾਂ ਦੇ ਹਾਈ ਕਮਾਂਡਰ ਦਾ ਹੁਕਮ ਹੋਵੇ ਅਸੀਂ ਉਹ ਮੰਨਾਂਗੇ ਤੇ ਅਸੀਂ ਚਾਹੁੰਦੇ ਆਂ ਵੀ ਫਗਵਾੜੀ ਡਿਵੈਲਪਮੈਂਟ ਔਰ ਫਗਵਾੜੀ ਦਾ ਵਿਕਾਸ ਵਧੀਆ ਹੋਵੇ